ਤਾਂ SriAkalTakhtSahib ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਹੋਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਸੁਖਬੀਰ ਸਿੰਘ ਬਾਦਲ ਹੋਣਾ ਦੇ ਫੈਸਲੇ ਨੂੰ ਲੈ ਕੇ, ਕਿਉਂਕਿ ਕੱਲ ਸੁਖਬੀਰ ਸਿੰਘ ਬਾਦਲ ਹੋਣਾ ਨੇ ਇੱਕ ਵਾਰ ਫਿਰ ਤੋਂ ਚਿੱਠੀ ਲਿਖੀ ਸੀ। ਚਿੱਠੀ ਲਿਖ ਕੇ ਜੋਦੜੀ ਉਹਨਾਂ ਦੇ ਵੱਲੋਂ ਕੀਤੀ ਗਈ। ਜੋਦੜੀ ਦਾ ਮਤਲਬ ਹੁੰਦਾ ਹੱਥ ਬੰਨ੍ਹ ਕੇ ਬੇਨਤੀ ਕਰਨਾ, ਉਸ ਨੂੰ ਜੋਦੜੀ ਕਹਿੰਦੇ ਆ। ਤਾਂ ਦੱਸ ਦਈਏ ਕਿ ਕੱਲ ਸੁਖਬੀਰ ਸਿੰਘ ਬਾਦਲ ਹੋਣਾ ਨੇ ਲਿਖਿਆ ਕਿ ਮੈਂ ਤਨਖਾਹੀਆ ਜਦੋਂ ਹੋਇਆ ਤਾਂ ਮੈਨੂੰ ਜਿਹੜਾ ਬਹੁਤ ਜ਼ਿਆਦਾ ਮਹਿਸੂਸ ਹੋਇਆ ਤੇ ਮੈਂ ਇਸ ਸਭ ਨੂੰ ਜਿਹੜਾ ਦਾਸ ਨੇ ਪ੍ਰਵਾਨ ਕੀਤਾ, ਤੇ ਨਾਲ ਹੀ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਮੈਨੂੰ ਜਿਹੜਾ ਹੁਣ ਅਸਤੀਫਾ ਮੈਂ ਦੇ ਦਿੱਤਾ ਤੇ ਮੈਨੂੰ ਮਾਫ ਕੀਤਾ ਜਾਵੇ, ਤੇ ਨਾਲ ਹੀ ਜਿਹੜਾ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਮੇਰੇ ਤੇ ਜਿਹੜਾ ਫੈਸਲਾ ਉਸ ਨੂੰ ਜਲਦੀ ਲਿਆ ਜਾਵੇ। ਤਾਂ ਸ਼੍ਰੀ ਰਘ ਸ਼੍ਰੀ ਜਥੇਦਾਰ ਸਾਹਿਬ ਰਘਬੀਰ ਸਿੰਘ ਹੋਣਾ ਨੇ ਅੱਜ ਬਿਆਨ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ। ਪੰਜਾਬ ਦੇ ਵਿਕਾਸ ਲਈ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ ਜ਼ਰੂਰ ਜ਼ਰੂਰੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਔਰ ਇਸ ਦਾ ਮਜ਼ਬੂਤ ਹੋਣਾ ਪੰਜਾਬ ਦੇ ਲਈ ਬਹੁਤ ਲਾਜ਼ਮੀ ਹੈ। ਤਾਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਕੱਲ ਚਿੱਠੀ ਦੇ ਵਿੱਚ ਵੀ ਇਹ ਗੱਲ ਦੁਹਰਾਈ ਸੀ, ਕਿਉਂਕਿ ਪਹਿਲਾਂ ਵੀ ਉਹ ਤੇਰਾਂ ਨਵੰਬਰ ਨੂੰ SriAkalTakhtSahib ਵਿਖੇ ਪੇਸ਼ ਹੋਏ ਨੇ ਤੇ ਉਸ ਤੋਂ ਬਾਅਦ ਕੱਲ ਚਿੱਠੀ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਸੀ ਕਿ ਮੈਨੂੰ ਤਨਖਾਹੀਆ ਜਦੋਂ ਘੋਸ਼ਿਤ ਕੀਤਾ ਗਿਆ ਤਾਂ ਇਹ ਚੀਜ਼ ਨੇ ਮੈਨੂੰ ਜਿਹੜਾ ਇੱਕ ਬੜਾ ਜ਼ਿਆਦਾ ਮੇਰੇ ਦਿਲ ਨੂੰ ਵਲੂੰਧਰਿਆ, ਤੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਗੱਲ ਵੀ ਲਿਖੀ ਕਿ ਮੇਰੇ ਦੇ ਉੱਪਰ ਫੈਸਲਾ ਜਿਹੜਾ ਉਸ ਨੂੰ ਜਲਦੀ ਲਿਆ ਜਾਵੇ, ਕੋਈ ਨਾ ਕੋਈ ਫੈਸਲਾ ਜਲਦੀ ਸੁਣਾਇਆ ਜਾਵੇ। ਤੇ ਦੂਜੇ ਪਾਸੇ ਇਹ ਵੀ ਚਰਚਾਵਾਂ ਚੱਲਦੀਆਂ ਸੀ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਬੇਟੀ ਦਾ ਜਿਹੜਾ ਵਿਆਹ ਗਾ ਫਰਵਰੀ ਦੇ ਮਹੀਨੇ ਦੇ ਵਿੱਚ ਰੱਖਿਆ ਹੋਇਆ, ਜਿਹਨੂੰ ਲੈ ਕੇ ਤਮਾਮ ਗੱਲਾਂ ਸਾਹਮਣੇ ਆਈਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ ਵੀ ਕਿਹਾ ਕਿ ਭਾਈ ਜਲਦੀ ਫੈਸਲਾ ਸੁਖਬੀਰ ਸਿੰਘ ਬਾਦਲ ਹੋਣਾ ਤੇ ਆਉਣਾ ਚਾਹੀਦਾ, ਇੰਨੀ ਦੇਰ ਨਹੀਂ ਕਰਨੀ ਚਾਹੀਦੀ। ਪਰ ਦੂਜੇ ਪਾਸੇ ਜਥੇਦਾਰ ਸਾਹਿਬ ਹੋਣਾ ਨੇ ਪਿਛਲੇ ਦਿਨਾਂ ਦੇ ਵਿੱਚ ਸਿੱਖ ਇਕੱਤਰਤਾ ਜਿਹੜੀ ਹੈ ਸੱਦੀ ਸੀ ਔਰ ਜਿਹਦੇ ਵਿੱਚ ਸਿੱਖ ਬੁੱਧੀਜੀਵੀ ਵੀ ਪਹੁੰਚੇ ਹੋਏ ਸੀ, ਕੁਝ ਪੱਤਰਕਾਰ ਵੀ ਪਹੁੰਚੇ ਹੋਏ ਸੀ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਇੱਕ ਹੋਰ ਇਕੱਤਰਤਾ ਜਿਹੜੀ ਹੈ ਸਿੱਖ ਜਥੇਬੰਦੀਆਂ ਦੀ ਕੀਤੀ ਜਾਏਗੀ, ਪਰ ਉਹ ਹਜੇ ਇਕੱਤਰਤਾ ਫਿਲਹਾਲ ਨਹੀਂ।